ٹی وی، ایدھر چڑی مار، آہ ٹੋਕਰਾ ٹی وی، ਚਿੜੀ ਮਾਰ ਆ ਜਾਂਦਾ ਟੋਕਰਾ ਟੀਵੀ। ਵਾਹ ਵਾਹ, ਓ ਟੋਕਰਾ, ਹਾਏ ਹਾਏ ਹਾਏ, ਉਹ ਵੇਖੋ, ਇਹ ਭੂਤ ਆ ਤੇ ਦੂਜਾ ਉਹ ਦੇਖਿਓ ਭਰਾ ਮੇਰਿਆ, ਇੱਧਰ ਕਲਯੁੱਗ ਚ ਵੇਹ ਰਿਹਾ ਫਿਰੇ, ਜਾ ਕੇ ਭੂਤਾਂ ਦੇ ਵਿਹੜੇ ਚ ਪਾ ਦੇ ਭੰਗੜੇ ਤੇ ਕੌਲੀ ਚੱਟ ਵੇਹ ਰਿਹਾ ਫਿਰੇ, ਆਏ ਤੇ ਰੱਬਾ, ਉਹ ਦੇਖਿਓ ਭਰਾ ਮੇਰਿਆ।
ਸਤਿ ਸ੍ਰੀ ਅਕਾਲ ਜੀ, welcome to my channel. ਤਾਂ ਅੱਜ ਆਪਾਂ ਤੁਹਾਨੂੰ ਵਿਖਾਲਦੇ ਆਂ ਜੀ ਕਬੱਡੀ ਦਾ ਮੈਚ, ਐਕਸ਼ਨਾਂ ਵਾਲੀ ਟੀਮ। ਪਰ ਜਿੰਨੇ ਆਹ ਮੈਚ ਨਹੀਂ ਵੇਖਿਆ, ਉਹਨੇ ਕੁਝ ਨਹੀਂ ਵੇਖਿਆ। ਤੇ ਤੁਸੀਂ ਨਾਂ ਵੇਖਿਓ, ਕਿਸੇ ਦਾ ਨਾਂ ਨਾਗ ਵਾ, ਕਿਸੇ ਦਾ ਨਾਂ ਕੌਲੀ ਚੱਟ, ਪਤੀਲਾ ਮਾਂਜ, ਸਲੇਡਾ, ਭੂਤ, ਪਤਾ ਨਹੀਂ ਕਿੰਨੇ ਕੁ ਨਾਂ ਵਾ। ਤੇ ਆ ਜਾਓ, ਤੁਹਾਨੂੰ ਸਾਰਾ ਚਿੱਤ ਖੁਸ਼ ਕਰਾਉਨੇ ਤੁਹਾਡਾ। ਲਓ ਜੀ ਬਾਬਾ ਜੀ, ਥੋੜ੍ਹੇ ਟਾਈਮ 'ਚ ਹੀ ਹੋਣ ਲੱਗਾ ਮੈਚ ਸਟਾਰਟ। ਤੇ ਵੇਖਿਓ ਤੁਸੀਂ, ਪੂਰਾ ਸਿਰਾ ਹੋਇਆ ਤੇ ਦੁਨੀਆ ਵੇਖਿਓ ਕਿੱਦਾਂ ਖੁਸ਼ ਕੀਤੀ ਆ। ਚਲੋ ਆ ਜਾਓ, ਵੇਖਿਓ ਹੁਣ।
ਕਹਿੰਦੇ ਆ, ਚੱਲ ਕਲਿਆਣਿਆ, ਆਹ ਨਾਂ ਵੀ ਚੰਦਰਿਆਂ ਨੇ ਓਦਾਂ ਦੇ ਰੱਖੇ ਆ। ਵਾਹ ਓ ਕਲਿਆਣਿਆ, ਜਾ ਕੇ ਕਿਹਨੂੰ ਲੱਗਿਆ? ਆਓ ਸਾਹਮਣੇ ਇਹ ਪਤੀਲੇ ਭੰਨ ਆ, ਜਿਹਨੇ ਜਾ ਕੇ ਹੁਣ ਜੱਫਾ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਮੁੰਡਿਆਂ ਦੇ ਨਾਂ ਵੀ ਬਲ ਐਨ ਕਹਿੰਦੇ ਚੋਟੀ ਦੇ ਸੋਚ ਕੇ ਰੱਖੇ ਆ ਭਰਾ ਮੇਰਿਆ। ਇਹਨਾਂ ਦੇ ਘਰ ਦੇ ਵੀ ਸੋਚਦੇ ਹੋਣੇ ਆ ਇਹਨਾਂ ਮੈਚਾਂ ਤੋਂ ਬਾਅਦ ਵਿੱਚ ਕਿ ਆਪਾਂ ਤੇ ਮੁੰਡੇ ਦਾ ਨਾਂ ਹੋਰ ਹੀ ਰੱਖਿਆ ਸੀ, ਆਹ ਤੇ ਹੋਰ ਹੀ ਰੱਖੀ ਫਿਰਦੇ ਆ। ਲਓ ਇੱਧਰ ਨਾਗ, ਇਹ ਕਾਲਾ ਨਾਗ ਹੈ, ਉਧਰਲੇ ਪਾਸੇ ਚਿੜੀ ਮਾਰ, ਕਾਲਾ ਨਾਗ ਤੇ ਚਿੜੀ ਮਾਰ, ਕਾਲਾ ਨਾਗ ਤੇ ਚਿੜੀ ਮਾਰ। ਇਹ ਨਾਗ ਦੇ ਐਕਸ਼ਨ, ਨਾਗ ਦੇ ਐਕਸ਼ਨ, ਆਓ। ਲਓ ਸਾਹਮਣੇ ਕਬੱਡੀ ਪਾਉਣ ਵਾਸਤੇ ਦੇਖਾਂਗੇ ਇਸ ਵਕਤ। ਲਓ ਸਾਹਮਣੇ ਡੁੱਗੂ, ਇਹ ਲੋਨ ਘੋਟਵੇਂ ਦੀ ਕਬੱਡੀ ਪਈ ਹੈ। ਲਓ ਸਾਹਮਣੇ ਦੇਖਾਂਗੇ ਕੌਣ ਕਰਦਾ ਕਮਾਲ। ਇਹ ਸਲੇਡਾ, ਚੱਲ ਓ ਸਲੇਡਾ, ਦੂਜੇ ਪਾਸੇ ਭੂਤ, ਆਹ ਸਲੇਡਾ ਵੇਖਿਓ ਡਿੱਗਦੇ ਫਿਰਦੇ ਆ, ਆਪਸ ਵਿੱਚ ਹੀ ਖਾ ਗਏ, ਇਹਨਾਂ ਦਾ ਗਰੰਟੀ ਬਾਹਰ। ਟੋਕਰਾ ਟੀਵੀ ਆ ਗਿਆ ਫਿਰ। ਚੱਲ ਟੋਕਰਾ ਟੀਵੀ। ਬਲ ਆਹ ਨਾਂ ਚੰਦਰਾ ਕਿੱਥੋਂ ਸੋਚ ਸੋਚ ਕੇ ਰੱਖੇ ਇਹਨਾਂ ਨੇ। ਆਹ ਟੋਕਰਾ ਟੀਵੀ, ਇੱਧਰ ਚਿੜੀ ਮਾਰ, ਆਹ ਟੋਕਰਾ ਟੀਵੀ, ਚਿੜੀ ਮਾਰ, ਆ ਜਾਂਦਾ ਟੋਕਰਾ ਟੀਵੀ। ਵਾਹ ਵਾਹ, ਓ ਟੋਕਰਾ, ਹਾਏ ਹਾਏ ਹਾਏ, ਉਹ ਵੇਖੀਓ ਚੰਦਰਿਆ, ਉਹ ਸਵਾਦ ਆ ਰਿਹਾ ਤੇ ਤਾੜੀਆਂ ਮਾਰੋ ਮੁੰਡਿਆਂ ਵਾਸਤੇ ਯਾਰ। ਇਹ ਮਾਝੇ ਦੇ ਐਕਸ਼ਨ ਵਾਲੇ ਆ, ਬਹੁਤ ਵਧੀਆ। ਕਲਯੁੱਗ ਦੀ ਕਬੱਡੀ ਪੈ ਗਈ ਹੈ। ਵਾਹ ਓ ਕਲਯੁੱਗ, ਕਲਯੁੱਗ ਦੁਪਹਿਰੇ ਨੱਚ ਰਿਹਾ, ਬੰਦੇ ਤੋਂ ਬੰਦਾ ਮੱਚ ਰਿਹਾ। ਨੇਤਾ ਜੀ ਛੱਡਣ ਕੁਰਸੀ ਨਾ, ਭਾਵੇਂ ਔਖਾ ਖਾਣਾ ਪਚ ਰਿਹਾ। ਜਿਹੜਾ ਰੱਜ ਕੇ ਕਰੂਗਾ ਲੁੱਚ ਪੁਣੇ, ਓਏ, ਵਾਹ, ਵਾਹ, ਉਹ ਤੇਰਾ ਭਲਾ ਹੋ ਜੇ। ਵੇਖਿਓ ਮਾੜਾ ਲਾਈਵ ਵਾਲੇ ਪਾਸੇ ਹੋ ਕੇ ਆਉਂਦੀ ਹੈ। ਵਾਹ, ਲਓ ਸਾਹਮਣੇ ਨਾਗ ਦੀ ਰੇਡ ਪੈ ਗਈ ਹੈ। ਇਹ ਨਾਗ ਹੈ, ਬਾਹੀਆਂ ਪਿੰਡ ਵਾਲਾ ਹੈ, ਕਾਲਾ ਨਾਗ ਕੌਡੀਆਂ ਵਾਲਾ, ਲੜ ਜੂ ਤੇਰੇ ਰਕਾਨੇ ਨੂੰ। ਲਓ ਉਧਰਲੇ ਪਾਸੇ ਨਾਗ ਤੇ ਉਧਰਲੇ ਪਾਸੇ ਕੌਲੀ ਚੱਟ, ਕੌਲੀ ਚੱਟ। ਵਾਹ ਓ ਗੱਭਰੂਆ। ਇਹ ਆਏ ਹਾਏ, ਆਹ ਤਾੜੀਆਂ ਮੁੰਡੇ ਵਾਸਤੇ। ਹੱਲ ਫੜ ਲਓ ਓਏ ਗੱਭਰੂਓ ਤਿਆਰੀਆਂ, ਮੁੰਡੇ ਨੂੰ ਜੱਫਾ ਲਾਉਣਾ ਪੈਣਾ। ਵਾਹ ਓ ਗੱਭਰੂਆ। ਲਓ ਸਲੇਡੇ ਦੀ ਕਬੱਡੀ ਪਈ ਐ ਉਧਰਲੇ ਪਾਸੇ। ਆਓ ਪਤੀਲੇ ਮਾਂਜ ਐਨ ਜੱਫੇ ਲਾਉਣ ਦੀ ਕੋਸ਼ਿਸ਼ ਕਰਦਾ ਆ। ਵਾਹ ਓ ਸਲੇਡਿਆ, ਵਾਹ ਓ ਸਲੇਡਿਆ। ਘਰਾਂ ਚੋਂ ਆ ਭੂਤ ਨਾ ਕਿਤੇ ਆ ਜਾਵੇ, ਇਹ ਪੂਰੀ ਦੀ ਪੂਰੀ ਟੀਮ ਹੀ ਲਈ ਫਿਰਦਾ। ਕਿਸੇ ਦਾ ਸਲੇਡਾ ਨਾਮ ਐ, ਕਿਸੇ ਦਾ ਕਲਯੁਗ, ਕਿਸੇ ਦਾ ਟੋਕਰਾ ਟੀਵੀ। ਆਹ ਟੋਕਰੇ ਨੂੰ ਮਾਂਜਤਾ ਤੁਹਾਡੇ, ਆਹ ਤੁਹਾਡਾ ਟੋਕਰਾ ਭਰ ਲਿਆ। ਕਿੰਨੇ ਭੇੜਿਆ ਇਹ ਕੌਲੀ ਚੱਟ, ਉਹ ਕੌਲੀ ਚੱਟ। ਆ ਛੱਡ ਕੇ ਆ। ਲਓ ਸਾਹਮਣੇ ਕਬੱਡੀ ਪਾਉਣ ਵਾਸਤੇ ਖੇਡ ਗਰਾਊਂਡ ਦੇ ਵਿੱਚ ਦੇਖਾਂਗੇ ਸਲੇਡਾ। ਚੱਲ ਓ ਸਲੇਡਿਆ, ਇਹ ਸਲੇਡੇ ਦੀ ਰੇਡ। ਉਰਲੇ ਪਾਸੇ ਆ ਕਹਿੰਦੇ ਨਿੱਕਾ ਭੂਤ, ਇਹ ਸਲੇਡਾ, ਸਲੇਡੇ ਦੇ ਨਾਲ ਟੱਕਰ ਦੇਖਾਂਗੇ ਲੂਣ ਘੋਟਣਾ। ਹਾਏ ਲੂਣ ਘੋਟਣਾ, ਭਾਬੀਏ ਕਾਹਦੀ ਦੁਸ਼ਮਣੀ ਕੱਢੀ ਆਸ਼ਰ ਮਗਰ ਟਰਾਲੀ ਵੱਡੀ ਕਸੂਤਾ ਕਜੀਆ ਪਾਤਾ ਨੀ, ਕਾਹਦਾ ਜੋਰ ਵਿਆਹ ਭਾਬੀਏ ਜਮਾ ਫਸਾਤਾ ਨੀ। ਆਹ, ਇਹ ਹਾਂ, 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 ਵਾਹ, ਵਾਹ, ਉਹ ਬਸ। ਸਾਹਮਣੇ ਨਾਗ, ਨਾਗ ਦੀ ਕਬੱਡੀ ਪਈ ਐ। ਚਿੜੀ ਮਾਰ ਹੋ ਮੂਹਰੇ, ਲਾ ਜੱਫਾ ਆ ਚਿੜੀ ਮਾਰ। ਇਹਨੇ ਚਿੜੀਆਂ ਬਹੁਤ ਮਾਰੀਆਂ ਨਿੱਕੇ ਹੁੰਦੇ ਨੇ। ਕਹਿੰਦੇ ਗਲੇਲ ਬਣਾ ਕੇ ਪੰਗੇ ਲੈਂਦਾ ਸੀਗਾ, ਘਰਦਿਆਂ ਨੇ ਨਾਮ ਹੀ ਚਿੜੀ ਮਾਰ ਰੱਖਤਾ। ਉਧਰ ਨਾਗ, ਉਧਰ ਚਿੜੀ ਮਾਰ। ਮੈਨੂੰ ਲੱਗਦਾ ਹੁਣ ਨਾਗਾ ਦੇਖ ਤੇਰੇ ਐਕਸ਼ਨਾਂ ਦੇ ਮੂਹਰੇ ਇਹ ਆਏ, ਹਾਏ, ਹਾਏ, ਹਾਏ। ਲਓ ਕਲਯੁਗ ਦੀ ਕਬੱਡੀ ਪਈ ਐ। ਪਾਰਲੇ ਪਾਸੇ ਵਾਲੇ ਦਰਸ਼ਕ ਵੀਰਾਂ ਨੂੰ ਬੇਨਤੀ ਆ, ਮਾੜਾ ਧਿਆਨ ਨਾਲ, ਆਹ ਕਲਯੁਗ ਤੁਹਾਡੇ ਵਾਲੇ ਪਾਸੇ ਚੜ੍ਹਿਆ ਆਉਂਦਾ ਐ। ਵੈਸੇ ਤੇ ਪੂਰੀ ਦੁਨੀਆ ਤੇ ਕਲਯੁਗ ਐ, ਆਹ ਕਲਯੁਗ ਗਰਾਊਂਡਾਂ 'ਚ ਖੇਡਦਾ ਤੁਰਿਆ ਫਿਰਦਾ ਐ। ਇਹ ਆ, ਵਾਹ, ਉਹ ਗੱਭਰੂ ਐ। ਚਲੋ, ਇਧਰ ਕਬੱਡੀ ਟੋਕਰੇ ਦੀ, ਆਹ ਜਾਂਦਾ ਟੋਕਰਾ ਰਿੜ੍ਹਦਾ, ਵਾਹ ਉਹ ਟੋਕਰਿਆ, ਆਏ, ਉਹ ਆਪਣੇ ਆਪ ਡਿੱਗਾ ਕਿ ਸੱਚੀ ਡਿੱਗਾ ਓਏ? ਉਹ ਥਾਪੀਆਂ ਮਾਰਦਾ, ਡਿੱਗਾ ਨਹੀਂ। ਲਓ ਸਾਹਮਣੇ ਕਬੱਡੀ ਪਾਉਣ ਵਾਸਤੇ ਸਲੇਡਾ, ਉਧਰਲੇ ਪਾਸੇ ਭਾਨੇ ਭਾਨੇ, ਆਓ ਕਹਿੰਦੇ ਸਲੇਡਾ, ਪਰ ਇਧਰਲੇ ਪਾਸੇ ਦੇਖਾਂਗੇ ਸਲੇਡੇ ਨਾਲ ਲੂਣ ਘੋਟਣਾ। ਹਾਏ ਰੱਬਾ, ਹਾਏ ਰੱਬਾ, ਇਹ ਆ, ਉਹ ਵੇਖੋ, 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 ਮੇਲਦਾ ਫਿਰਦਾ। ਮੈਚ ਬਹੁਤ ਸਾਰੇ ਵੇਖੇ ਯਾਰ, ਐਦਾਂ ਦੇ ਮੈਚ ਕਦੇ ਹੁੰਦੇ ਆ? ਦਿਲ ਖੁਸ਼ ਕਰਦਾ ਤੇ ਜ਼ਿੰਦਗੀ 'ਚ ਖੁਸ਼ੀ ਬਹੁਤ ਜ਼ਰੂਰੀ ਐ। ਲਓ ਨਾਗ ਦੀ ਰੇਡ, ਨਾਗਾ ਆ ਚਿੜੀ ਮਾਰ ਦੇ ਨਾਲ ਤੇਰਾ ਪਤਾ ਨਹੀਂ ਜ਼ਿਆਦਾ ਪਿਆਰ ਐ ਜਾਂ ਫਿਰ ਸਾਂਢੀਆਂ ਵਾਲੀ ਅੜੀ ਐ ਜਾਂ ਪਤਾ ਨਹੀਂ ਗਵਾਂਢੀਆਂ ਵਾਲੀ ਅੜੀ ਐ। ਹੋ ਜਾਂਦਾ ਨਾਗ, ਇਹ ਆ, ਇਹ ਆ, ਇਹ ਆ, ਹਾਏ ਮੇਰੇ ਰੱਬਾ, ਤੇ ਡਾਂਸ ਵੀ ਕਰਦਾ ਨਾਗ ਜੀ। ਅਗਲੇ ਮੈਚ ਦੀਆਂ ਟੀਮਾਂ ਤਿਆਰੀ ਕਰਕੇ ਰੱਖਣਗੀਆਂ। ਲਓ ਇਧਰਲੇ ਪਾਸੇ, ਇਹ ਤੁਹਾਡਾ ਸਲੇਡਾ ਚੱਕਦਾ ਏ, ਇਹ ਤੁਹਾਡਾ ਸਲੇਡਾ, ਉਹ ਪਤੀਲੇ ਮਾਂਜ ਨੇ ਤੁਹਾਡਾ ਸਲੇਡਾ ਮਾਂਜਤਾ, ਉਹ ਪਤੀਲੇ ਮਾਂਜ ਨੇ ਤੁਹਾਡਾ ਸਲੇਡਾ ਮਾਂਜਤਾ। ਹਾਏ, ਹਾਏ, ਪਤੀਲੇ ਮਾਂਜ, ਪਤੀਲੇ ਮਾਂਜਾ ਤੈਨੂੰ ਪੁੱਛਣਾ ਜ਼ਰੂਰ ਐ। ਆਹ ਨਾਂ ਤੇਰੇ ਕੋਚ ਨੇ ਦਿੱਤਾ ਕਿ ਘਰਦਿਆਂ ਨੇ ਜਾਣ ਬੁੱਝ ਕੇ, ਪਤਾ ਨਹੀਂ ਕਿਤੇ ਰਸੋਈ ਦੇ ਵਿੱਚ ਜਾ ਕੇ ਪਤੀਲੇ ਮਾਂਜੇ ਹੋਣੇ ਆ। ਲਓ ਸਾਹਮਣੇ ਦੇਖਾਂਗੇ, ਉਹ ਟੋਕਰਾ ਤੇ ਚਿੜੀ ਮਾਰ, ਟੋਕਰਾ ਤੇ ਚਿੜੀ ਮਾਰ। ਇਹ ਕੀ ਬਣਿਆ ਵੀਰਾ? ਉਹ ਤੇਰੀ ਭਲੀ ਹੋ ਜੇ। ਉਹ ਚੰਦਰਿਆ ਬਾਚ, ਇਹਦਾ ਨਾਂ ਹੀ ਚਿੜੀ ਮਾਰ ਆ, ਤੂੰ ਤੇ ਫੇਰ ਇਹਦੇ ਝਾਂਸੇ 'ਚ ਆ ਗਿਆ। ਇਹ ਮਾਰੂ ਚਿੜੀ ਇਸ ਵਾਰੀ, ਇਹ ਮਾਰੀ ਗਈ। ਇਹ ਆਏ, ਇਹ ਹੋਏ, ਓਏ ਹੋਏ, ਓਏ ਹੋਏ, ਇਹ ਬਸ, ਉਹ ਬਸ। ਸਾਰੀ ਉਮਰ ਜੀਣ ਨਹੀਂ ਦੇਣਾ ਇੱਕ ਦੂਜੇ ਨੂੰ। ਇਹਨਾਂ ਨੇ ਐਂ ਕਰਿਆ ਕਰਨਾ ਮੂਹਰੇ ਬਹਿ ਬਹਿ ਕੇ। ਲਓ ਸਾਹਮਣੇ ਕਲਯੁੱਗ, ਕਲਯੁੱਗ ਤੇ ਦੂਜੇ ਪਾਸੇ ਭੂਤ, ਇਹ ਭੂਤ ਆ ਤੇ ਦੂਜੇ, ਉਹ ਦੇਖਿਓ ਭਰਾ ਮੇਰਿਆ, ਇੱਧਰ ਕਲਯੁੱਗ 'ਚ ਆਤਮਾ ਆ ਗਈ, ਉਹ ਦੂਜੇ ਨੇ ਕਰਤੀ ਫੁੱਲਾਂ ਦੀ ਵਰਖਾ ਕਰਦਾ। ਨਾਗ ਆ ਗਿਆ। ਨਾਗਾ, ਆ ਉਰਲੇ ਪਾਸੇ ਵਾਲੇ ਨੂੰ ਲਾਗੇ ਕਰੀਂ, ਪਤਾ ਲੱਗੇ ਇੱਧਰਲੇ ਪਾਸੇ ਵੀ ਮੁੰਡਾ ਤਗੜਾ। ਬਹੁਤ ਵਧੀਆ। ਓ ਵਾਹ, ਉਹ ਟੋਕਰਿਆ, ਨਹੀਂ ਇਹ ਰੀਸਾਂ ਨਾ, ਉਹ ਟੋਕਰਿਆ, ਬਹੁਤ ਵਧੀਆ। ਐਨ ਕਹਿੰਦੇ ਕਮਾਲ, ਓ ਨਾਗ, ਓ ਨਾਗ, ਓ ਨਾਗ। ਵੱਡੇ ਮੈਚ ਦੀਆਂ ਟੀਮਾਂ ਠੀਕ 10 ਮਿੰਟ ਤੱਕ ਖੇਡ ਗਰਾਊਂਡ ਦੇ ਵਿੱਚ ਆ ਜਾਣਗੀਆਂ। ਇਤਨਾ ਖਿੱਚ ਲੈ ਤਿਆਰੀਆਂ ਵੀਰਾ। ਲਓ, ਇਹ ਹੈ, ਇਹ ਰੇਡ ਤੋਂ ਭੱਜਣ ਤੋਂ ਪਹਿਲਾਂ ਹੀ, ਆਓ ਕੌਲੀ ਜੱਟ, ਓ ਕੌਲੀ ਜੱਟ, ਕੌਲੀ ਜੱਟ ਵੇਹਰਿਆ ਫਿਰੇ, ਜਾ ਕੇ ਭੂਤਾਂ ਦੇ ਵਿਹੜੇ 'ਚ ਪਾ ਦੇ ਭੰਗੜੇ ਤੇ ਕੌਲੀ ਜੱਟ ਵੇਹਰਿਆ ਫਿਰੇ। ਆਏ ਤੇ ਰੱਬਾ, ਉਹ ਦੇਖੀਏ ਭਰਾ ਮੇਰਿਆ, ਅੱਖੀਂ ਦਿਖਣੇ ਆ, ਜਿਹਦੇ ਡੰਗ ਮਾਰ ਕੇ ਆਇਆ। ਲਓ ਸਾਹਮਣੇ ਦੇਖਾਂਗੇ ਕਬੱਡੀ ਪਾਉਣ ਵਾਸਤੇ ਖੇਡ ਗਰਾਊਂਡ ਦੇ ਵਿੱਚ ਇਹ ਕਹਿੰਦੇ ਟੋਕਰਾ, ਇਧਰਲੇ ਪਾਸੇ ਵੀ ਲੱਗਿਆ ਹੈ ਵਿਸ਼ਾਲ, ਕਹਿੰਦੇ ਕੌਲੀ ਜੱਟ ਤੇ ਦੂਜੇ ਪਾਸੇ ਚਿੜੀ ਮਾਰ, ਆਓ ਚਿੜੀ ਮਾਰ, ਆਓ ਚਿੜੀ ਮਾਰ, ਆਓ ਚਿੜੀ ਮਾਰ, ਚਿੜੀ ਮਾਰ ਨੂੰ ਕੌਣ, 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 ਕੌਣ? ਇੱਕ ਪਾਸੇ ਟੋਕਰਾ ਤੇ ਦੂਜੇ ਪਾਸੇ ਚਿੜੀ ਮਾਰ। ਵਾਹ, ਆਹ ਮੈਨੂੰ ਲੱਗਦਾ ਚਿੜੀ ਨਹੀਂ ਇਹ। ਹਾਏ, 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 ਉਹ ਵੇਖੀਏ ਚੰਦਰਿਆ। ਯਾਰ, ਯਾਰ ਮੁੰਡਿਆਂ ਦਾ ਹੌਸਲਾ ਵਧਾਈਏ ਆਪਾਂ। ਔਰ ਜੇਕਰ ਮੈਚ ਵਧੀਆ ਲੱਗ ਰਿਹਾ, ਮੈਂ ਸੰਗਤ ਨੂੰ ਬੇਨਤੀ ਕਰਦਾ, ਇਹਨਾਂ ਮੁੰਡਿਆਂ ਦਾ ਮਾਣ ਸਤਿਕਾਰ ਕਰੀਏ, ਭਾਵੇਂ ਆਪਾਂ 100-200 ਦਈਏ ਯਾਰ। ਐਡਾ ਵਧੀਆ ਮੈਚ ਹੈ। ਆਹ ਮੈਚ ਜਿਹੜਾ ਜੇਕਰ ਆਪਾਂ ਕਿਸੇ ਹੋਰ ਪਾਸੋਂ ਸੱਦਦੇ ਤੇ ਸਾਨੂੰ 20 ਤੋਂ 25,000 ਦੇਣਾ ਪੈਣਾ ਸੀਗਾ। ਇਹ ਪਿਆਰ ਦੇ ਬੱਝੇ ਆਏ ਆ। ਲਓ ਸਾਹਮਣੇ ਦੇਖਾਂਗੇ, ਆਓ ਕੀ ਬਣਿਆ? ਵਾਹ, ਕਹਿੰਦੀ ਨਿੱਕੀ ਹੁੰਦੀ ਮੈਂ ਪੜ੍ਹੀ ਨਾਨਕੇ, ਜਿਹੜੀਆਂ ਇਹ ਇਹਨਾਂ ਤੋਂ ਦੇਖਣ ਨੂੰ ਮਿਲਦੀਆਂ। ਲਓ ਇਧਰਲੇ ਪਾਸੇ ਦੇਖਾਂਗੇ, ਇੱਕ ਪਾਸੇ ਪਤੀਲੇ ਮਾਂਜ ਤੇ ਦੂਜੇ ਪਾਸੇ ਸਲੇਡਾ। ਵੇਖੋ ਪਿੱਛੇ ਮੁੜ ਕੇ ਵੇਖ, पीछे तो देखो, पीछे तो देखੋ। ਇਹ ਬਸ ਭਰਾ ਮੇਰਿਆ, ਹਾਲੇ ਤੱਕ, ਹਾਲੇ। ਇਹ ਦਵਿੰਦਰ ਔਲਖ ਦੇ ਮੇਰੇ ਪੰਜਾਬੀ ਵੀਰੇ ਸਪਾਂਸਰ ਕੀਤੇ ਹੋਏ ਸਾਡੇ ਭਰਾ ਦੇ ਪੱਠੇ ਆ, ਬੱਲ ਭਰਾ ਦੇ ਚੇਲੇ ਆ। ਲਓ ਨਾਗ ਦੀ ਕਬੱਡੀ ਪਈ ਆ, ਕਾਲਾ ਨਾਗ ਕੌਡੀਆਂ ਵਾਲਾ, ਲੜ ਜੂ ਤੇਰੇ ਰਕਾਨੇ ਨੀ। ਆ ਵਾਹ, ਉਹ ਨਾਗ, ਨਾਗਾ ਪਿੱਛੇ ਵੇਖ, ਉਹ ਤੇ ਉੱਥੇ ਹੀ ਰਹਿ ਗਿਆ ਵੀਰਾ। ਉਹ ਤੇਰਾ ਭਲਾ ਜੇ ਨਾਗ ਨੇ। ਇੱਧਰ ਸਾਡੇ ਭਰਾ ਜ਼ਿੰਦਗੀ ਦੇ ਮਾਣ ਰੇਨੂ ਭਲਵਾਨ ਫਰਵਾਹ ਪਿੰਡ ਵਾਲਾ ਪੁੱਜ ਗਿਆ ਤੇ ਮਣੀ ਪੁਲਸੀਆ।
ਆਏ ਓਏ, ਦੋ ਪੈ ਗਏ ਤੈਨੂੰ।
ਲਓ, ਉਧਰੋਂ ਜਾਂਦਾ ਟੋਕਰਾ ਟੀਵੀ, ਇੱਧਰ ਹੜ੍ਹਾਂ ਦੇ ਪਾਣੀਆਂ ਨੇ ਬਹੁਤ ਵੱਡੇ ਪੱਧਰ ਤੇ ਲੋਕਾਂ ਦੇ ਘਰ ਨਹੀਂ, ਲੋਕਾਂ ਦੀਆਂ ਫਸਲਾਂ ਨਹੀਂ, ਇਹ ਸਾਡੇ ਬੱਚਿਆਂ ਦੀਆਂ ਉਮੀਦਾਂ ਰੋੜ੍ਹੀਆਂ, ਇਹ ਸਾਡੀਆਂ ਆਸਾਵਾਂ ਰੋੜ੍ਹੀਆਂ, ਸਾਡੀਆਂ ਖਵਾਹਿਸ਼ਾਂ ਤੇ ਪਾਣੀ ਫੇਰਿਆ। ਔਰ ਅਗਲੇ ਜੀ ਨਾਗ ਨੂੰ 200 ਰੁਪਇਆ ਜੀ। ਲਾਈਵ ਦੇਖਦੇ ਆ ਸਾਡੇ ਭਰਾ ਵਾਰਸ ਕੁਸ਼ਤੀ ਦੇ, ਵੱਡੀ ਵੈਬਸਾਈਟ ਹੈ ਜਿਹਦੇ ਜ਼ਰੀਏ ਅੱਜ ਦਾ ਵੱਡਾ ਖੇਡ ਮੇਲਾ ਦੁਨੀਆ ਭਰ ਦੇ ਵਿੱਚ ਦਿਖਾਇਆ ਜਾ ਰਿਹਾ। ਆਓ ਜਾਂਦਾ ਨਾਗ, ਆ ਪਹਿਲੀ 100 ਵਾਲੀ ਤੇ ਇੱਕ 100 ਵਾਲੀ ਹੋਰ। ਇਧਰਲੇ ਪਾਸੇ ਟੋਕਰਾ, ਓ ਵਾਹ, ਓ ਗੱਭਰੂਆ, ਰਾਜ ਟੋਕਰਾ। ਰਾਜ ਕਾਕੜੇ ਭੀੜਾਂ ਵਿੱਚੋਂ ਖਾਸ ਬੋਲਦੇ ਹੁੰਦੇ ਨੇ, ਅਣਖਾਂ ਵਾਲੀਆਂ ਪੱਕੇ। ਇਹਦੇ ਚ ਅੰਡਰਟੇਕਰ ਆਉਂਦਾ ਲੱਗਦਾ, ਐਕਸ਼ਨ ਉਹਦੇ ਵਾਲੇ ਕਰਦਾ। ਆ ਚੱਲਿਆ ਜੀ। ਔਰ ਅਮਿਤ ਸੈਣੀ, ਦੋ ਰੇਡਾਂ, ਨਾਗ ਦੀਆਂ ਦੋ ਰੇਡਾਂ ਅਮਿਤ ਸੈਣੀ ਭਰਾ ਦੇ ਵੱਲੋਂ 200 ਦੀਆਂ ਹੋਣਗੀਆਂ। ਤੇ ਉਧਰਲੇ ਪਾਸੇ ਸਲੇਡਾ, ਓ ਸਲੇਡਾ। ਵੇਖ ਕਰੇ ਰੇਨੂ ਭਲਵਾਨ ਕੌਲੀ ਚੱਟ, ਇਧਰਲੇ ਪਾਸੇ ਟੋਕਰਾ, ਓ ਕੌਲੀ ਚੱਟ, ਟੋਕਰਾ, ਓ ਟੋਕਰਾ ਮਾਂਜਦਾ, ਓ ਤੁਹਾਡਾ ਟੋਕਰਾ ਮਾਂਜਦਾ। ਓ ਵਾਹ, ਓ ਵਾਹ, ਆਹ ਹੈ ਟੋਕਰਾ, ਆਹ ਹੈ ਟੋਕਰਾ। ਭੂਤ ਇੱਕ ਖਲ। ਭੂਤ ਹੁੰਦੇ, ਆਹ ਭੂਤਾਂ 'ਚ ਜੱਟ ਕਿੱਧਰੇ ਟੋਕਰਾ ਟੀਵੀ, ਆਓ ਨਾਗ ਦੀ ਕਬੱਡੀ।
ਜੀ, ساڈے نو کیرت بھرا دے ولوں۔ اوہ پتیلے مانج لگیا ہویا اے، لون گھوٹنا، آہ لون گھوٹنا، آہ لون ਘੋਟਣਾ, جیہدے ਵੱਜਦਾ ਵੱਖੀ 'ਚ اک ਵਾਰੀ ਤੇ ਸਾਹ ਦਿੰਦਾ ਚਾਰ ਬੱਲੀਏ। ਵਾਹ ਉਹ ਗੱਭਰੂ ਐ। ਨਹੀਂ ਰੀਸਾਂ, ਇਹ ਜਿਹਦੇ ਵੱਜਦਾ ਉਹਨੂੰ ਪਤਾ। ਇਹ ਲੂਣ ਘੋਟਣਾ ਐ, ਇਹ ਬਾਹੀਆਂ ਵਾਲੇ ਦਾ ਚੇਲਾ ਗੁਰਦਾਸਪੁਰੀਆ ਐਕਸ਼ਨਾਂ ਵਾਲੇ। ਮੈਂ ਦੋਹੇ ਟੀਮਾਂ ਨੂੰ ਬੇਨਤੀ ਕਰਾਂ ਕਿ ਟੀਮਾਂ ਜਲਦ ਖੇਡ ਗਰਾਊਂਡ ਦੇ ਵਿੱਚ ਆ ਜਾਣਗੀਆਂ। ਲਓ ਇੱਧਰਲੇ ਪਾਸੇ ਚਿੜੀ ਮਾਰ ਤੇ ਦੂਜੇ ਪਾਸੇ ਕੌਲੀ ਜੱਟ, ਚਿੜੀ ਮਾਰ ਤੇ ਕੌਲੀ ਜੱਟ। ਮੈਨੂੰ ਲੱਗਦਾ ਚਿੜੀ ਮਾਰ ਨੇ ਕੌਲੀ ਚੱਟ ਤੀ ਏ ਤੁਹਾਡੀ, ਆਹ ਕੌਲੀ ਚੱਟ ਤੀ ਮੱਲਾ। ਇਹ ਚਿੜੀ ਮਾਰ, ਮਾਰ ਜੱਟ ਨੂੰ ਤੇ ਨਾਲ ਹੀ ਭੱਜਿਆ ਜਾਂਦਾ ਓਏ। ਇਹ ਹਾਏ, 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 ਹਾਏ। ਇਹ ਚੰਦਰਾ ਨਾਲ ਨਾਲ ਭੁੰਡੀਆਂ ਛੜੀਆਂ ਉੱਧਰਲੇ ਪਾਸੇ ਲੱਗਦਾ, ਇਹਨਾਂ ਦੇ ਲੜੀਆਂ, ਇਹਨਾਂ ਦੇ ਲੜੀਆਂ, ਇਹਨਾਂ ਦੇ ਲੜੀਆਂ ਐ ਲੱਗਦੀਆਂ। ਉਹ ਸਾਰੇ ਟੱਬਰ ਦੇ ਲੜੀਆਂ, ਟੱਬਰ ਦੇ ਲੜੀਆਂ। ਭਾਬੀ ਇਹ ਕਾਹਦੀ ਦੁਸ਼ਮਣੀ ਕੱਢੀ ਆਇਸ਼ਰ ਮਗਰ ਟਰਾਲੀ ਵੱਡੀ ਕਸੂਤਾ ਕਜੀਆ ਪਾਤਾ ਨੀ, ਕਾਹਦਾ ਦਿਓਰ ਵਿਆਹਿਆ ਭਾਬੀ ਇਹ ਜਮਾ ਫਸਾਤਾ ਨੀ। ਇੱਧਰ ਅਮਿਤ ਸੈਣੀ ਦੁਬਈ ਵਾਲੇ ਭਰਾ ਦੇ ਵੱਲੋਂ 200 ਦੇ ਵੱਡੇ ਮਾਣ ਨਾਗ ਦੇ ਵਾਸਤੇ ਪੁੱਜੇ ਐ। ਇੱਧਰ ਨਾਗ ਲਪੇਟਤਾ ਤੁਹਾਡਾ, ਉਹ ਤੁਹਾਡਾ ਨਾਗ, ਉਹ ਤੁਹਾਡਾ ਨਾਗ, ਉਹ ਤੁਹਾਡਾ ਭਲਾ ਜੇ। ਇਹ ਆਹ ਕੀ ਬਣ ਗਿਆ? ਮਾਰੋ ਤਾੜੀਆਂ ਨਾਗ ਵਾਸਤੇ ਯਾਰਾ। ਨਾਗ ਨੂੰ ਫੜਨਾ ਸੌਖਾ ਚੰਦਰੇ ਕਿਤੇ ਤੇ ਮੂੰਹ 'ਚ ਹੱਥ ਪਾ ਲਿਆ ਸਿੱਧਾ ਹੀ, ਅਗਲਾ ਨਾਲ ਹੀ ਚੱਕ ਕੇ ਲੈ ਗਿਆ। ਔਰ ਜਾਂਦੇ ਬੁੱਕ ਦੇ। ਇੱਧਰ ਵੱਡੀ ਟੀਮ ਮੇਰੇ ਪੰਜਾਬੀ ਵੀਰੋ, ਖੇਡ ਗਰਾਊਂਡ ਦੇ ਵਿੱਚ ਇੱਕ ਪਾਸੇ ਰਵੀ ਭਲਵਾਨ ਦੀ ਸਪਾਂਸਰ ਕੀਤੀ ਹੋਈ ਟੀਮ ਲਾੜੀ ਵੀਰਾ ਦੇ ਮਨ ਪੁੱਜੇ ਆ। ਬਹੁਤ ਵਧੀਆ। ਲਓ ਸਾਹਮਣੇ ਕੌਲੀ ਜੱਟ, ਆਓ ਚਿੜੀ ਮਾਰ।
ਓ ਯਾਰ, ਪਤਾ ਨੀ ਲੱਗਿਆ ਤੇਰੀ ਕਬੱਡੀ ਵਾਲਾ।
ਲਓ ਇੱਧਰ ਕੌਲੀ ਚੱਟ, ਉੱਧਰ ਚਿੜੀ ਮਾਰ, ਓ ਚਿੜੀ ਮਾਰ ਨੇ ਕੌਲੀ ਮਾਰ ਗਿਆ। ਹਾਏ, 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 ਓ ਵੇਖੋ ਬੱਲਾ। ਦੇਖਾਂਗੇ ਟੋਕਰਾ ਟੀਵੀ ਆ ਗਿਆ ਉੱਧਰਲੇ ਪਾਸੇ, ਇਹ ਕੌਲੀ ਚੱਟ, ਠੋਡੇ ਵਾਲੇ ਵਿਹੜੇ ਚੋਂ ਟੋਕਰਾ, ਇੱਧਰਲੇ ਪਾਸੇ ਭੂਤ, ਭੂਤ ਤੇ ਟੋਕਰਾ, ਓ ਭੂਤ ਤੇ ਟੋਕਰਾ। ਮੈਨੂੰ ਲੱਗਦਾ ਹੁਣ ਟੋਕਰੇ ਦੀਆਂ ਸਿੱਟੀਆਂ ਉੱਧਰ ਨੂੰ ਗਿਆ, ਪਰ ਭੂਤ ਕਹਿੰਦਾ ਹਾਲੇ ਨਹੀਂ, ਉਹ ਹੁੰਦਾ ਟੋਕਰਾ ਬੁੱਕਦਾ। ਇਹ ਤਾਂ ਔਰ ਭਰਾ ਦਾ ਧੰਨਵਾਦ ਕਰਦੇ ਹਾਂ। ਲਓ ਸਾਹਮਣੇ ਕਬੱਡੀ ਪਾਉਣ ਵਾਸਤੇ ਨਾਗ, ਤੇ ਨਾਗ ਨੂੰ ਜੱਫਾ ਲਾਉਣ ਵਾਸਤੇ ਕੌਣ? ਇੱਕ ਪਾਸੇ ਚਿੜੀ ਮਾਰ ਲੱਗਿਆ ਹੋਇਆ ਹੈ, ਔਰ ਟੋਕਰਾ ਟੀਵੀ ਲੱਗਿਆ ਹੋਇਆ ਹੈ, ਔਰ ਨਾਲ ਦੇਖਾਂਗੇ ਮੇਰੇ ਪੰਜਾਬੀ ਵੀਰੇ ਸਪੇਰੇ ਵਰਗੇ ਔਰ ਲੂਣ ਘੋਟਣੇ ਵਰਗੇ। ਆਹ ਕਲਿਆਣਾ, ਆਹ ਕਲਿਆਣਾ ਕਹਿੰਦੇ ਇਹਨੂੰ, ਇਹ ਕਲਿਆਣਾ ਤੇ ਨਾਗ, ਕਲਿਆਣਾ ਤੇ ਨਾਗ। ਹਾਏ ਮੇਰੇ ਰੱਬਾ, ਆਏ ਲਾਗਾ। ਨਾਗ ਜ਼ਹਿਰੀਲਾ ਤੇ ਜਿਹਨੂੰ ਟੱਚ ਲਾਇਆ, ਹੜ੍ਹ ਪੀੜਤ ਪਰਿਵਾਰਾਂ ਦੇ ਵਾਸਤੇ ਭਰਾ ਨੇ ਬਾਂਹ ਫੜੀ ਹੈ ਤੇ ਨਾਲ ਖੜਾ ਹੈ। ਬਹੁਤ ਸਾਰੇ ਪਲੇਅਰਾਂ ਦਾ ਸਾਥ ਦਿੱਤਾ ਹੈ ਤੇ ਅੱਜ ਸਾਡੇ ਰੇਨੂ ਫਰਵਾਹ ਪਿੰਡ ਵਾਲੇ ਦਾ ਵੱਡਾ ਮਾਣ ਸਤਿਕਾਰ ਜਿਹੜਾ ਹੈ, ਇਹ ਨਕਦ ਰਾਸ਼ੀ ਦੇ ਨਾਲ ਦਿੱਤਾ ਜਾ ਰਿਹਾ ਹੈ। ਔਰ ਸਾਡੇ ਜਿਨ੍ਹਾਂ ਦੇ ਵੱਲੋਂ ਇਹ ਬਹੁਤ ਵੱਡਾ ਉਪਰਾਲਾ ਹੈ, ਲਗਭਗ 1.5 ਲੱਖ ਰੁਪਇਆ ਜਿਹੜਾ ਹੈ ਤੇ ਕਹਿੰਦੇ ਲੋੜਵੰਦ ਪਰਿਵਾਰਾਂ ਦੀ ਮਦਦ ਕਰਨ ਦੇ ਤੌਰ ਤੇ ਸਾਡੇ ਭੈਣ ਜੀ ਵੱਲੋਂ ਔਰ ਸਾਡੇ ਵਿਸ਼ਾਲ ਸਿੰਘ ਸਾਹਲੂ ਉਸ ਭਰਾ ਦੇ ਵੱਲੋਂ ਸਹਿਯੋਗ ਦਿੱਤਾ ਗਿਆ ਹੈ। ਤੇ ਅੱਜ ਸਾਡੇ ਰੇਨੂ ਫਰਵਾਹ ਪਿੰਡ ਵਾਲੇ ਦਾ ਇਹ ਵੱਡਾ ਮਾਣ ਜਿਹੜਾ ਹੈ, ਰਸਾਲ ਸਿੰਘ ਸ਼ਾਲੂ ਤੇ ਸਾਡੇ ਗੁਰਾਇਆ ਪਰਿਵਾਰ ਦੇ ਭੈਣ ਜੀ ਆਸਟ੍ਰੇਲੀਆ ਵਾਲਿਆਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਵੱਲੋਂ ਬਹੁਤ ਵੱਡਾ ਉਪਰਾਲਾ ਹੈ ਔਰ ਰਸ਼ਾਲ ਸਿੰਘ ਸ਼ਾਲੂ ਭਰਾ ਦਾ ਇਹ ਬਹੁਤ ਵੱਡਾ ਉਪਰਾਲਾ ਹੈ ਕਿ ਜਿਹੜਾ ਆਪਣਿਆਂ ਦੇ ਨਾਲ ਖੜਿਆ ਹੈ। ਸੋ ਧੰਨਵਾਦ ਕਰਦੇ ਹਾਂ ਵੀਰ ਦਾ। ਔਰ ਮਣੀ ਸੋਹਲ ਸਾਡਾ ਭਰਾ ਦੀ ਬਾਂਹ ਫੜੀਏ ਤੇ ਫੜੀਏ ਕਿਵੇਂ? ਉਹਨਾਂ ਨੇ ਫਾਈਨੈਂਸ਼ੀਅਲ ਤੌਰ ਤੇ ਲਗਭਗ 1.5 ਲੱਖ ਰੁਪਇਆ ਜਿਹੜਾ ਭੇਜਿਆ ਹੈ ਤੇ ਸਾਡੇ ਪਲੇਅਰਾਂ ਦੀ ਸਪੋਰਟ ਹੋਈ ਹੈ ਤੇ ਬਹੁਤ ਵੱਡਾ ਉਪਰਾਲਾ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਭੈਣ ਜੀ ਅਨੁਰੀਤ ਕੌਰ ਔਰ ਸਾਡੇ ਮਣੀ ਸੋਹਲ, ਵਿਸ਼ਾਲ ਸਿੰਘ।